ਇਧਰੋਂ ਸੈਲਫ ਮਾਰਨੀ ਉਹਦੀ, ਫੋਨ ਲਾ ਕੇ ਐਂ ਦੇਖੀ, ਕਹਿ ਕੇ ਐਂ ਕਹਿ, ਹਾਂਜੀ ਹੋ ਗਏ ਤਿਆਰ, ਕਹਿ ਮਾਰਦਾ ਸੈਲਫ ਮੈਂ, ਠੀਕ ਆ? ਓਕੇ, ਉੱਚੀ ਬੋਲਣੀ, ਤੈਨੂੰ ਦੱਸੂ ਜਦੋਂ।
ਹੈਲੋ, ਹਾਂਜੀ, ਹੋ ਗਈ ਜੀ ਤਿਆਰ, ਆਇਆ ਮੈਂ।
ਲਓ ਜੀ ਬਾਬੇ ਠੋਲੇ ਨੇ
ਠੰਡੀ ਕਿਉਂ ਆਈ ਨਾ ਕਰੇਗਾ ਐਨ ਕਿੱਥੇ?
ਬੰਦੇ ਮਿਲਣ ਆਏ ਨੇ ਤੈਨੂੰ ਬਾਹਰੋਂ ਯਾਰ।
ਤੇ ਰੈਡੀ ਹੋ ਮਾੜਾ ਜਿਹਾ ਆ।
ਐਨਕਾਂ ਲਾਉਣ ਵਾਲੇ।
ਹਟ ਜਾਣਾ ਯਾਰ, ਠੰਡੀ ਬੜੀ ਆ।
ਠੰਡੀ ਕਿੱਥੇ ਹੈਗੀ ਉਹ?
ਲੈ ਯਾਰ।
ਲਾ ਕੇ ਤੁਰਨਾ ਕਰ ਦੇ ਇੱਧਰ।
ਚੰਗਾ ਲੱਗਦਾ ਨਹੀਂ ਓਏ ਮਾਰਦਾ ਓਏ।
ਮਾਰ। ਬੰਦੇ ਬਾਹਰੋਂ ਆਏ ਬੈਠੇ ਨੇ।
ਹਾਂਜੀ ਦੋਸਤੋ, ਠੋਲੇ ਨੂੰ ਮਿਲਣ ਆਏ ਨੇ ਦੋਸਤ ਇਹਦੇ, ਠੋਲੇ ਦੇ ਫੈਨ ਆ ਰਹੇ ਨੇ ਇਹਨੂੰ ਮਿਲਣ। ਆਪਾਂ ਇਹਨੂੰ ਲੈ ਕੇ ਆਣਾ ਉਹਨਾਂ ਕੋਲੇ।
ਚਲੋ ਬੈਠ।
ਆ ਗਏ ਜੀ ਆਪਾਂ, ਦੇਖ ਸਕਦੇ ਹੋ ਤੁਸੀਂ ਠੋਲੇ ਦੇ ਫੈਨ ਬੈਠੇ ਨੇ।
ਲਾ ਐਨ ਕਹਿਣ ਲਾਇਨ ਕੋ ਮੁੰਡੇ ਦਾ ਕੀ ਹਾਲ ਆ? ਉਤਰ ਕੇ ਬਾਈ ਜਗ੍ਹਾ ਚੰਗਾ ਕਿ ਮੁੰਡੇ ਕੀ ਹਾਲ
ਲੈ ਠੋਲਿਓ, ਉਹ ਬੈਠੇ ਨੇ ਜੀ ਠੋਲੇ ਦੇ ਫੈਨ
ਆ ਜਾ।
ਆ ਤੇ ਠੋਲਾ।
ਚੱਲ ਉਹਨਾਂ ਕੋਲ ਮੈਂ ਕਰਾਂ ਆ ਕਹਿਣ ਕਹਿਣ ਲੱਗੇ ਚੱਲ।
ਹੋਰ ਬਾਈ ਠੀਕ ਹੋ? ਠੀਕ ਆ, ਵਧੀਆ। ਲਓ ਜੀ ਠੋਲਾ ਆਪਣੇ ਫੈਨਾਂ ਨੂੰ ਮਿਲ ਰਿਹਾ,
ਹੋਰ ਠੋਲੇ ਯਾਰ।
ਤੁਸੀਂ ਦੇਖ ਸਕਦੇ ਹੋ।
ਬਾਹਰੋਂ ਆਏ ਠੋਲੇ ਦੀ ਫੈਨ ਫੋਲੋਇੰਗ, ਠੋਲੇ ਨੂੰ ਪਿਆਰ ਕਰਨਾ, ਸਪੈਸ਼ਲ ਫੋਨ ਕਰਕੇ ਬੁਲਾਇਆ ਠੋਲੇ ਨੂੰ।
ਹੋਰ ਬਈ
ਹੋਰ ਸੁਣਾ ਠੋਲੇ ਕਿਵੇਂ?
ਬਾਇਆ ਤੁਹਾਡੇ ਕੋਈ ਨਾ।
ਬੈਠੋ ਠੋਲਾ ਜੀ ਬੈਠੋ।
ਬਾਇਆ ਯਾਰ ਚਾਹ ਮੰਗਾਉਣੇ।
ਕੋਕ ਮੰਗਾਇਆ ਜੀ ਤੁਹਾਡੇ ਵਰਗਾ ਇਹਨਾਂ ਨੇ, ਬਲੈਕ ਰੰਗ ਦਾ।
ਠੋਲੇ ਦੇ ਰੰਗ ਨਾਲ ਦਾ ਕੋਕ।
ਬੈਠੋ। ਆ ਦੇਖੋ ਜੀ, ਐ ਬੈਠਾ ਠੋਲਾ ਅਫਸਰਾਂ ਵਾਂਗੂ।
ਠੋਲਾ ਦੇ ਠੋਲਾ।
ਬਾਈ ਹੋਰਾਂ ਨੇ ਵੀਡੀਓ ਕਾਲ ਕਰ ਰੱਖਿਆ ਘਰੇ ਠੋਲੇ ਨੂੰ ਦਿਖਾਉਣ ਵਾਸਤੇ। ਸਿਰ ਤੇ ਲਾ ਲੈਣਗਾ ਮੱਥੇ ਤੇ।
ਆਹੋ ਤਾਂ ਕਰ ਮਰ ਗਏ ਤਾਂ ਕਰਨਾ ਤੁਹਾਡੇ।
ਮੱਥੇ ਲਾਏ ਮੱਥੇ ਤੇ ਹੈ।
ਹਾਂ, ਉਹ ਬਣ ਗਈ ਗੱਲ।
ਹੋਰ ਯਾਰ ਉਹ ਚਾਹ ਮੰਗਾਉਣੇ ਹੋਰ।
ਵਧੀਆ
ਹੋਰ ਫਿਰ ਗੋਗੀ।
ਵਧੀਆ ਤੁਹਾਨੂੰ
ਚੂੜੀਆਂ ਇਹਦੇ ਬਣਨਾ ਨਾ।
ਉਹ ਸੁਣਾ ਉੱਥੇ ਅਸੀਂ ਬਣਾਈ ਇੱਕ ਫੋੜ ਕੋਲ।
ਗੁਰਦੀਪ ਇਹਨੂੰ ਫੋੜ ਤੇ ਚੜਾ ਇਹਨੂੰ।
ਉਹ ਸੁਣਾ ਦੇ ਗਾਣਾ, ਨੀਲਾ ਫੋੜ ਰੱਖਿਆ ਜ਼ਮੀਨ ਮੋੜ ਨੂੰ, ਠੀਕ ਆ?
ਲੈ
ਉਹਦਾ ਗਾਣਾ ਮੈਂ ਦੱਸਦਾ ਤੈਨੂੰ, ਮੈਂ ਤੈਨੂੰ ਦੱਸਦਾ, ਨੀਲਾ ਫੋੜ
ਆਉਂਦੀ ਨਹੀਂ।
ਉਹ ਕੋਈ ਨਹੀਂ।
ਰੱਖਿਆ ਜ਼ਮੀਨ ਮੋੜ ਨੂੰ, ਠੀਕ ਆ? ਠੀਕ ਆ।
ਆਹੀਂ ਕਹਿਦੀ ਗੱਲਾਂ ਮਗਰ ਗਾਣਾ ਲਾ ਦੂਗਾ ਇਹ।
ਨਾ ਨਾ ਨਾ, ਉਹ ਪਹਿਲਾਂ ਜਿਹੜੀ ਨਖਰੇ ਕਰਦੀ ਹੁੰਦੀ ਸੀ, ਪਹਿਲਾਂ ਜਿਹੜੀ ਨਖਰੇ ਕਰਦੀ ਹੁੰਦੀ ਸੀ, ਫੋੜ ਦੇ ਫਕਾਰੇ ਉੱਤੇ ਲਾਲੀ ਠੋਲੇ ਨੇ।
ਲਾ ਲਈ
ਇੱਧਰ ਉਂਗਲ ਕਰਦੀ,
ਦੱਸ ਪਹਿਲਾਂ ਸੁਣਾ ਦੇ ਕਿਵੇਂ ਕਹੇਂਗਾ।
ਤੈਨੂੰ ਦੱਸੂ ਤੋਂ ਸ਼ੁਰੂ ਕਰਦੀ। ਪਹਿਲਾਂ ਜਿਹੜੀ ਨਖਰੇ ਕਰਦੀ ਹੁੰਦੀ ਸੀ, ਉੱਚੀ ਬੋਲਣੀ ਪੂਰਾ।
ਯਾਰ ਭੁੱਲ ਜਾ।
ਪਹਿਲਾਂ ਜਿਹੜੀ ਪਹਿਲਾਂ
ਉਹ ਪਹਿਲਾਂ ਜਿਹੜੇ ਨਖਰੇ ਜੇ ਕਰਦੀ ਹੁੰਦੀ ਸੀ, ਫੋੜ ਦੇ ਫੁਕਾਰੇ ਉੱਤੇ ਲਾ ਲਈ ਠੋਲੇ ਨੇ।
ਸੈਲਫ ਨੂੰ
ਸੈਲਫ ਨਾ ਮਾਰਦੀ ਕਿਤੇ ਗੇਅਰ 'ਚ ਹੋਵੇ।
ਉਹ ਸੈਲਫ ਨਾ ਮਾਰੀ
ਕਾਹਨੂੰ
ਉਹ ਗੇਅਰ ਚਾ
ਉਠੋਲੇ।
ਫੋਨ ਕਰ ਭਰਜਾਈ ਨੂੰ ਫੋਨ।
ਗੇਅਰ 'ਚ ਗੇਅਰ 'ਚ ਗੇਅਰ 'ਚੋਂ ਕੱਢ ਲਾ।
ਗੇਅਰ ਕੱਢ ਕੱਢ ਦੇ।
ਉਹ ਮਾਰਨੀ ਨਹੀਂ ਸੈਲਫ।
ਤੁਹਾਡੀ ਭਰਜਾਈ ਨੂੰ ਲੈਣ ਚੱਲਾਂ ਫੋਨ ਟਰੈਕਟਰ ਤੇ। ਸੱਚੀ ਚੱਲ ਪੂ ਇਹ?
ਹੁਣ ਨਹੀਂ ਚੱਲਦਾ, ਉਹ ਕਰਤਾ,
ਚੱਲ
ਚੱਲ ਤਾਂ ਪਊਗੀ ਹੁਣ।
ਗੇਅਰ ਬੰਦ ਕਰਤਾ, ਹੁਣ ਨਹੀਂ ਚੱਲਦਾ।
ਹੈਂ?
ਲੈ ਇੱਕ ਦੋ ਫੋਟੋਆਂ ਕਰੀ ਪੋਜ, ਐਨਕਾਂ ਐਨਕਾਂ ਲਾ, ਮਿੰਟ ਮਾਰ, ਫੋਟੋਆਂ ਕਰਾਂਗੇ ਨਹੀਂ ਲਾ ਕੇ ਐ ਕਰ ਦਿੰਦੇ ਦੱਸੂ ਜਦੋਂ। ਇੱਕ ਮਿੰਟ, ਇੱਕ ਮਿੰਟ, ਪੋਰਟਰੇਟ ਚ ਕਰਾਂਗੇ, ਪੋਰਟਰੇਟ ਚ ਕਰਾਂਗੇ।
ਡੱਕਦਾ ਹੈ ਨਹੀਂ।
ਤੈਂ ਪੈਦਾ ਡੈਕ ਚਲਾਉਣਾ ਤੂੰ ਟਰੈਟ।
ਅਰੇ ਫੋਟੋ ਵਾਲੀ ਤੁਹਾਡੇ ਪੋਰਟਰੇਟ ਚ ਐ ਕਰੀ, ਪੋਰਟਰੇਟ ਚ। ਇੱਕ ਮਿੰਟ, ਇੱਕ ਮਿੰਟ, ਫੋਟੋ ਕਰਦੀ ਐ ਤੂੰ।
ਡੈਕ ਵਾਲਾ ਵੀ ਲੈ ਲਾਂਗੇ ਤੈਨੂੰ 69 ਜਾ।
ਇੱਕ ਮਿੰਟ, ਹਾਂ ਇੱਥੇ ਦੇਖੀ,
ਹਾਂ, ਬਣ ਗਈ ਜਾ। ਬਾਈ ਠੀਕ ਹੈ, ਫੜਾ ਦੋ ਫਿਰ, ਮਿੰਟ ਮਾਰੋ, ਚਾਹ ਫੜਾ ਦੋ।
ਉੱਚੀ ਬੋਲੀ, ਕਹਿ ਕਹਿ ਹਾਂਜੀ, ਕਹਿ ਹੋ ਗਏ ਤਿਆਰ? ਉਹ ਖਾਣਾ ਲਾਈ ਨੂੰ ਦੱਸੂ, ਕਹਿ ਹੋ ਗਏ ਤਿਆਰ? ਇਧਰੋਂ ਸੈਲਫ ਮਾਰਨੀ ਉਹਦੀ, ਫੋਨ ਲਾ ਕੇ ਐਂ ਦੇਖੀ, ਕਹਿ ਕੇ ਐ ਕਹਿ ਹਾਂਜੀ ਹੋ ਗਏ ਤਿਆਰ, ਕਹਿ ਮਾਰਦਾ ਸੈਲਫ ਮੈਂ, ਠੀਕ ਆ? ਓਕੇ, ਉੱਚੀ ਬੋਲੀ, ਤੈਨੂੰ ਦੱਸੂ ਜਦੋਂ।
ਹੈਲੋ, ਹਾਂਜੀ, ਹੋ ਗਈ ਜੀ ਤਿਆਰ, ਆਇਆ ਮੈਂ।
ਲਓ ਜੀ ਬਾਬੇ ਠੋਲੇ ਨੇ ਕਰ ਲਿਆ ਟਰੈਕਟਰ ਸਟਾਰਟ। ਠੋਲਾ ਉਹਦੇ ਘਰ ਅਸੀਂ ਲੈਣ ਜਾਂਦਾ। ਠੋਲੇ ਕਿੱਥੇ ਆ ਨਾ ਓਏ?
ਤੇਰਾ
ਚਿਹਰੇ ਵਾਲੀ, ਚਿਹਰੇ ਵਾਲੀ ਕੀ ਆ ਓਏ?
ਲਓ ਜੀ, ਠੋਲਾ ਚੱਲਿਆ ਆਪਦੇ ਘਰ ਵਾਲੇ ਲੈਣ ਟਰੈਕਟਰ ਤੇ। ਠੋਲੇ ਕਰਦੇ ਬੰਦ
ਕਰਦੇ ਬੰਦ ਓਏ।
ਤੋਰ ਕੇ ਦੇਖੀ ਬੜੇ ਹੋ।
ਓਏ।
ਨਾ ਨਾ ਨਾ, ਆਲਾ ਤੋਰਨ ਦਾ।
ਗੇਅਰ ਨਾ ਪਾ ਦੀ ਕਿਤੇ ਭੈਣਾ, ਬੱਟਾ ਢਾ ਦੇ।
ਉੱਥੇ ਹੋ ਜੂਗਾ। ਚਾਬੀ ਮੈਂ ਚਾਬੀ ਕੱਟ ਦੇ
ਜੀਰੀ ਚੋਂ ਥਾਏਗਾ, ਜੀਰੀ ਚੋਂ ਹੈ ਠੋਲੇ ਓਏ।
ਹਾਂ, ਲੋਚ ਤੋਰ ਕੇ ਦੇਖੀ।
ਓਏ
ਉਹ ਬਾਹਰ ਚ ਤੋਰਾਂਗੇ ਫੇਰ ਤੈਨੂੰ ਜਦੋਂ
ਲੋਚ।
ਜਿਹਦੇ ਜਿਹਦੇ ਬਾਹਣ ਮੈਂ ਉੱਥੇ ਗੁਰਦੀਪ ਲਾ
ਸਿੱਖਿਆਵਾਂਗੇ ਉਹਦੇ ਉਹਦੇ
ਦੇਖਿਓ, ਇੱਥੇ ਬਹਾਨੇ ਬਹਾਨਾ
ਆ ਬਾਰੀ ਹੁੰਦਾ ਆ ਬਾਰੀ
ਹੈ ਇੱਥੇ ਲੈ ਆ, ਲੈ ਆ, ਲੈ ਆ।
ਮੈਂ ਦੇ ਲਾ ਕਿਹੜਾ ਇੱਕ
ਹਾਂ, ਘਰ ਬਾਈ ਤੋੜ ਕੇ ਜਾਣਾ ਬਾ, ਮੋੜ ਕੇ ਦਊ ਤੈਨੂੰ।
ਮੋੜੋ ਕਰ ਦੂੰਗਾ।
ਲਓ ਜੀ ਬਾਬੇ, ਠੋਲੇ ਟਰੈਕਟਰ ਚਲਾਉਣ ਲੱਗਿਆ ਹੁਣ, ਤੁਸੀਂ ਦੇਖ ਸਕਦੇ ਹੋ।
ਮੋੜ ਕੇ ਦੇ ਗਾਣਾ ਬੰਦ ਉਹ ਕਰੀ ਮੈਂ ਹੋਇਆ
ਇਹਦੇ ਲਾ ਕੇ ਰੱਖਦੇ ਤੱਕ ਪਊਗੀ ਮੱਥੇ ਤੇ ਲਾ ਲਾ।
ਹੋਰ ਇਹ ਲਾ ਕਿਤੇ।
ਮੱਥੇ ਚੋਂ ਕਿਤੇ ਥੱਲੇ ਨਾ
ਓਏ ਚੈਣੀ ਵਾਲਾ, ਚੈਣੀ ਚ।
ਓਏ ਐ ਗੱਲੇ ਨੂੰ ਕੀ ਭੱਜੂਗਾ
ਆ ਥੱਲੇ ਡਿੱਗ ਪੂ।
ਚਾਈਨੀਜ਼ ਪਾ, ਚਾਈਨੀਜ਼ ਪਾ ਲਾ ਐ।
ਇਹ ਤਲੇੜੀ।
ਸਟੀਅਰਿੰਗ ਪੰਪ ਤੇ ਆ ਛੱਡ ਦੇ ਜੇ ਮਰਦੀ।
ਮੈਂ ਹੁਣ ਬ੍ਰੇਕ ਨਾਲ, ਓਏ ਨਾਲ ਬੈਠ ਨਾ।
ਉਹ ਮੋੜ ਮੂੜ ਨਹੀਂ ਜਾਣਦਾ।
ਨਾ ਨਾ ਨਾ, ਕੁਛ ਨੀ, ਨਾਲ ਬਈ ਕੀ ਆਣਾ।
ਬਸ ਸਿੱਧਾ ਲੈ ਜੂ ਉੱਤੋਂ ਦੇ ਇਹਨੂੰ ਯਾਰ, ਦੂਜੇ ਲੋਹ
ਤੂੰ ਆ ਜਾ ਗੁਰਦੀਪ,
ਸਿੱਧਾ ਲੈ ਜੂ ਯਾਰ ਇਹ ਅਹੀਂ।
ਚਲਾ ਦੇ,
ਤੂੰ ਆ ਜਾ ਗੁਰਦੀਪ, ਤੂੰ ਬੈਠੀ ਨਾਲ, ਬ੍ਰੇਕ ਨਹੀਂ ਲਾਉਣੇ ਨੇ।
ਉਹ ਨਹੀਂ ਲਾ ਲੂਗਾ। ਲਾ ਲੂਗਾ।
ਇਹ ਤੂੰ ਕਹਾਂ ਗਿਰੀ ਚ ਲੈ ਜੂ ਤਾਂ ਚੱਲ ਬੈਠ।
ਉਹ ਕੱਟ ਦੇ, ਅਸੀਂ ਭੱਜ ਕੇ ਜਾ ਕੇ ਮੂਹਰੇ ਰੋਕਾਂਗੇ।
ਦੂਜੇ ਲੋਹ ਚਲਾ ਦੇ ਯਾਰ।
ਫਿਰ ਰੋਕ ਲਾਂਗੇ ਮੂਹਰੇ ਜਾ ਕੇ, ਮੂਹਰੇ ਹੋ ਜਾ ਬਾਈ, ਆ ਜਾ।
ਆਇਆ ਉੱਤੇ ਹੋ।
ਰੋਕ ਲਾਂਗੇ ਮੂਹਰੇ ਜਾ ਕੇ।
ਆ ਲੋਚ ਪਾ ਦੇ।
ਮੈਂ ਤੈਨੂੰ ਪਾ
ਇਹ ਬੱਚੇ ਸੀ।
ਆਏ ਪਾ ਮੈਂ
ਓਏ ਬਾਬੇ ਠੋਲਾ ਆ, ਮੈਂ ਤੋਰਨਾ ਟਰੈਕਟਰ ਲੱਗ ਗਿਆ ਸੀ ਗੁੱਡ ਕਰਨ ਤੇ ਬਹਿ ਗਿਆ ਠੋਲਾ ਟਰੈਕਟਰ।
ਆ ਤਾਂ ਛੱਡ ਦੇ ਪਾਂਦੇ ਮਾੜੇ ਜਿਹਾ ਹਲ ਲਾ, ਹਲ ਲਾ ਮਾੜੇ ਜਿਹਾ ਇੰਨੇ ਕ।
ਟਰੈਕਟਰ ਠੋਲਾ ਟਰੈਕਟਰ ਤੋਰਨ ਲੱਗਿਆ ਜੀ, ਤੁਸੀਂ ਦੇਖੋ ਹੁਣ ਸਾਰੇ ਬਲੌਗ ਦੇ ਨਾਲ ਬਣੇ ਰਹੋ, ਫੁੱਲ ਮਜ਼ਾ ਆਉਣ ਵਾਲਾ। ਠੋਲੇ ਦਾ ਟਰੈਕਟਰ ਦੇਖੋ ਤੁਸੀਂ ਕਿਵੇਂ ਭੱਜੂਗਾ।
ਉਹ ਸਾਰੇ ਦਿੱਤੇ ਗਏ
ਉਹ ਬੱਸ
ਬਸ।
ਆ ਦੂਰੋਂ ਦੂਰੋਂ
ਰੇਸ ਦੇ ਦੇ ਰੇਸ।
ਉਹ ਫਟਾਫਟ ਕਰੋ।
ਡਾਇਲੌਗ ਮਾਰ ਦੇ।
ਮੋੜੀਆਂ ਨੇ।
ਤੋਰ ਲਾ, ਤੋਰ ਲਾ, ਤੋਰ ਲਾ। ਠੋਲੇ ਓਏ, ਮੋੜ ਦਾ ਟਰੈਕਟਰ ਮੋੜ ਲਾ। ਕਰਦੇ ਕਟਾਈ ਕਰਦੇ ਫੁੱਲ।
ਖੜੀ ਇੱਕ ਮਿੰਟ, ਇੱਥੇ ਚੱਲ ਚੱਲ।
ਮੋੜ ਦੇ, ਐ ਮੋੜ ਦੇ।
ਉਹ ਬਣਾਉਣੀ ਵੀਡੀਓ ਅਗਲੇ ਕੈਮਰਾ ਬਣਾਉਣੀ ਹੈ।
ਓ ਚੱਕ ਦੇ ਰੇਸ ਠੋਲਿਆ।
ਰੇਸ ਓਏ,
ਲੋ ਤੇ ਆ, ਲੋ ਤੇ ਬਾਹਣ ਬਾਈ ਇਹਨਾਂ ਤੂੰ।
ਰੇਸ ਕਿੱਥੇ ਆ ਗਈ?
ਰੇਸ ਨਹੀਂ ਪਤਾ।
ਇਹ ਨਾ ਕਰ। ਖਾਣਾ ਸਵਾਦ ਹੁਣ ਲਿਆਂਦਾ ਤੈਨੂੰ। ਕਰ ਫੋਟੋ ਕਰ, ਐਨਕ ਲਾ। ਕਰ ਐਂ ਕਰਦੇ ਐ। ਉਰੇ ਆ ਜਾ।
ਅੱਛਾ
ਚੱਲ।
ਦੋਸਤੋ, ਆਪਣੇ ਪੇਜ ਤੇ ਆਊਗਾ ਸਿਮਰਨ ਦੀਪ ਤੇ ਬਲੌਗ ਤੇ ਜਰੂਰ ਫੋਲੋ ਕਰੋ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ।
ਬਲੌਗ।
ਧੰਨਵਾਦ।
ਹਾਂ, ਸਿਮਰਨ ਐਕਸ ਬਲੌਗ ਆਊਗਾ ਇਹਦੇ ਤੇ ਪੇਜ ਤੇ।
ਸਿਮਰਨ ਐਕਸ ਬਲੌਗ ਆਊਗਾ ਜੀ।
ਤੂੰ ਨਾਲੇ ਐਂਡ ਦੇ ਤੂੰ ਬੋਲਦੀ ਐਂਡ ਤੇ ਜਿਹੜੀ ਰੀਲਾਂ ਹੋਣਗੀਆਂ ਉਹ ਤੇ।
ਬਈ ਠੋਲੇ ਦੇ ਫੈਨ ਦੋਸਤ ਹੋਰ ਆ ਗਏ, ਦੇਖ ਸਕਦੇ ਹੋ।
ਆਜੋ ਬਾਈ ਜੀ, ਆਜੋ।
ਆਓ ਸਰ, ਬੈਠੋ ਜੀ। ਠੋਲਾ ਜੀ।
ਕਿਵੇਂ ਬਣਦੀਆਂ ਨੇ ਬਈ ਠੋਲੇ ਦੀਆਂ ਵੀਡੀਓ?
ਜਮਾ ਸਿਰਾ ਹੱਸੇ ਨਹੀਂ ਹੁੰਦੀਆਂ ਪੂਰੀਆਂ।
ਪੂਰੀਆਂ ਓਕੇ ਦੀ ਰਿਪੋਰਟ ਜਮਾ।
ਠੋਲੇ ਨੂੰ ਐ ਪੁੱਛੀ, ਕਹੇ ਬਾਈ, ਕਹੇ ਮੈਂ ਸੋਹਣਾ ਕਿ ਤੁਹਾਡੀ ਭਰਜਾਈ ਸੋਹਣੀ ਹੈ? ਪੁੱਛ ਪੁੱਛ
ਪੁੱਛ।
ਸੋਹਣਾ ਗਾ।
ਪੁੱਛੀ ਹਣੇ।
ਬਈ ਮੈਂ ਸੁਣਿਆ ਤੁਹਾਡੀ ਭਰਜਾਈ ਸੋਹਣੀ ਆ।
ਤੂੰ ਸੋਹਣਾ ਯਾਰ, ਮੋਲ ਮੋਲ ਜਾ। ਤੂੰ ਤਾਂ ਆੜਤੀਆਂ ਦੇ ਸਰਾਣੇ ਵਰਗਾ ਪਿਆ।
ਉਹ ਕਹਿੰਦਾ ਤੂੰ ਇਹ ਕਹਿੰਦੇ ਆੜਤੀ ਦੇ ਸਰਾਣੇ ਵਰਗਾ ਤੇਰਾ
ਆੜਤੀਆਂ ਸਰਾਣੇ ਵਰਗਾ ਕਹਿੰਦਾ ਬਾਈ।
ਐ ਠੋਲੇ।
ਹਾਂਜੀ ਦੋਸਤੋ, ਆਪਣਾ ਬਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਇਹ ਆਪਣੀਆਂ ਜਿਹੜੀਆਂ ਰੀਲਾਂ ਬਣਾਈਆਂ ਨੇ, ਰੀਲਾਂ ਵੀ ਆਪਣੀਆਂ ਉਹਨਾਂ ਗੋਗੀ ਐਕਸ ਨੰਗਲ ਪੇਜ ਤੇ।
ਕਮੈਂਟ ਕਰ ਦਿਓ
ਤੇ ਠੋਲਿਆ ਦੱਸ।
ਬਈ ਯਾਰ, ਦੱਬ ਕੇ ਸਪੋਰਟ ਕਰ ਦਿਓ, ਫੋਲੋ ਕਰ ਦਿਓ, ਸ਼ੇਅਰ ਕਰ ਦਿਓ, ਦੱਬ ਕੇ ਕਰ ਦਿਓ।
ਹਾਂ, ਆਪਣਾ ਬਲੌਗ ਵੀ ਦੇਖਿਓ ਪੂਰਾ, ਸਿਮਰਨ ਐਕਸ ਦੀਪ।